ਅੱਜ ਦੀ ਸਭ ਤੋਂ ਵੱਡੀ ਖਬਰ ਪੰਜਾਬ ਰਾਜਨੀਤੀ ਅਤੇ ਕੇਂਦਰ ਨਾਲ ਜੁੜੀ ਹੋਈ ਏ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਲਦੀ ਹੀ ਦਿੱਲੀ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਕਰਨ ਜਾ ਰਹੇ ਨੇ। ਇਸ ਮੁਲਾਕਾਤ ਦਾ ਮੁੱਖ ਮਕਸਦ ਰਾਜ ਲਈ 20,000 ਕਰੋੜ ਰੁਪਏ ਦੇ ਖਾਸ ਪੈਕੇਜ ਦੀ ਮੰਗ ਅਤੇ ਐਸਡੀਆਰਐਫ ਦੇ ਨਿਯਮਾਂ 'ਚ ਛੋਟ ਪ੍ਰਾਪਤ ਕਰਨਾ ਹੈ। ਪੰਜਾਬ ਪਿਛਲੇ ਕਈ ਮਹੀਨਿਆਂ ਤੋਂ ਭਾਰੀ ਬਾਰਿਸ਼ਾਂ ਅਤੇ ਹੜ੍ਹ ਦੀ ਮਾਰ ਝੱਲ ਰਿਹਾ ਹੈ। ਫਸਲਾਂ, ਸੜਕਾਂ, ਘਰਾਂ ਅਤੇ ਢਾਂਚੇ ਨੂੰ ਵੱਡਾ ਨੁਕਸਾਨ ਹੋਇਆ ਹੈ। ਰਾਜ ਸਰਕਾਰ ਦਾ ਅੰਦਾਜ਼ਾ ਹੈ ਕਿ ਕੁੱਲ ਨੁਕਸਾਨ 20,000 ਕਰੋੜ ਰੁਪਏ ਤੋਂ ਵੱਧ ਹੈ। ਇਸ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਫੈਸਲਾ ਕੀਤਾ ਹੈ ਕਿ ਉਹ ਸਿੱਧੇ ਕੇਂਦਰ ਸਰਕਾਰ ਨਾਲ ਗੱਲਬਾਤ ਕਰਕੇ ਵੱਡੀ ਮਦਦ ਹਾਸਲ ਕਰਨਗੇ। ਪਰ ਇਹ ਸਿਰਫ ਪੈਸੇ ਦੀ ਗੱਲ ਨਹੀਂ ਹੈ। ਮਾਨ ਸਰਕਾਰ ਚਾਹੁੰਦੀ ਹੈ ਕਿ ਐਸਡੀਆਰਐਫ ਦੇ ਨਿਯਮਾਂ ਵਿੱਚ ਵੀ ਛੋਟ ਦਿੱਤੀ ਜਾਵੇ। ਮੌਜੂਦਾ ਨਿਯਮਾਂ ਅਨੁਸਾਰ ਕਿਸਾਨਾਂ ਨੂੰ ਫਸਲਾਂ ਦੇ ਨੁਕਸਾਨ ਲਈ ਬਹੁਤ ਸੀਮਿਤ ਰਾਹਤ ਮਿਲਦੀ ਹੈ, ਜਿਵੇਂ ਕਿ 5000 ਰੁਪਏ ਪ੍ਰਤੀ ਏਕੜ, ਜਦੋਂ ਕਿ ਅਸਲ ਨੁਕਸਾਨ ਇਸ ਤੋਂ ਕਈ ਗੁਣਾ ਵੱਧ ਹੁੰਦਾ ਹੈ। ਇਸ ਲਈ ਭਗਵੰਤ ਸਿੰਘ ਮਾਨ ਮੰਗ ਕਰਨਗੇ ਕਿ ਕੇਂਦਰ ਰਾਹਤ ਰਕਮ ਦੀ ਸੀਮਾ ਵਧਾਏ ਅਤੇ ਕਿਸਾਨਾਂ ਨੂੰ ਹਕੀਕਤੀ ਸਹਾਇਤਾ ਦਿੱਤੀ ਜਾਵੇ। ਇਸ ਮੀਟਿੰਗ ਦਾ ਫੋਕਸ ਦੋ ਮੁੱਖ ਮੰਗਾਂ ਤੇ ਹੋਵੇਗਾ। ਪੰਜਾਬ ਨੂੰ 20,000 ਕਰੋੜ ਰੁਪਏ ਦਾ ਖਾਸ ਪੈਕੇਜ ਮਿਲੇ, ਐਸਡੀਆਰਐਫ ਦੇ ਨਿਯਮਾਂ ਵਿੱਚ ਛੋਟ ਦੇ ਕੇ ਕਿਸਾਨਾਂ ਅਤੇ ਆਮ ਲੋਕਾਂ ਨੂੰ ਵੱਧ ਰਾਹਤ ਦਿੱਤੀ ਜਾਵੇ। ਇਹ ਮੁਲਾਕਾਤ ਰਾਜਨੀਤਿਕ ਤੌਰ ਤੇ ਵੀ ਬਹੁਤ ਮਹੱਤਵਪੂਰਨ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਕੇਂਦਰ ਵਿੱਚ ਅਕਸਰ ਟਕਰਾਅ ਦੇ ਰਿਸ਼ਤੇ ਰਹੇ ਨੇ, ਪਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੇਂਦਰ ਸਰਕਾਰ ਨਾਲ ਸਹਿਯੋਗ ਅਤੇ ਸੰਵਾਦ ਦੀ ਨਵੀਂ ਸ਼ੁਰੂਆਤ ਕਰ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇ ਕੇਂਦਰ ਵੱਲੋਂ ਪੈਕੇਜ ਮੰਨਿਆ ਗਿਆ ਤਾਂ ਇਹ ਆਮ ਆਦਮੀ ਪਾਰਟੀ ਦੀ ਵੱਡੀ ਰਾਜਨੀਤਿਕ ਜਿੱਤ ਹੋਵੇਗੀ। ਦੂਜੇ ਪਾਸੇ ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਮਾਨ ਸਰਕਾਰ ਇਸ ਨੂੰ ਪੰਜਾਬ ਦੇ ਹਿੱਤਾਂ ਖਿਲਾਫ ਕੇਂਦਰ ਦੀ ਲਾਪਰਵਾਹੀ ਵਜੋਂ ਪੇਸ਼ ਕਰ ਸਕਦੀ ਹੈ। ਪੰਜਾਬ ਦੇ ਲੋਕਾਂ ਲਈ ਇਹ ਮੀਟਿੰਗ ਉਮੀਦ ਦੀ ਕਿਰਨ ਵਾਂਗ ਹੈ, ਖਾਸ ਕਰਕੇ ਉਹ ਕਿਸਾਨ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ। ਜੇ ਕੇਂਦਰ ਵੱਡਾ ਪੈਕੇਜ ਮੰਨ ਲੈਂਦਾ ਏ ਤਾਂ ਨਾ ਸਿਰਫ ਕਿਸਾਨਾਂ ਨੂੰ ਰਾਹਤ ਮਿਲੇਗੀ, ਸਗੋਂ ਰਾਜ ਦਾ ਢਾਂਚਾ ਵੀ ਮੁੜ ਖੜ੍ਹਾ ਹੋ ਸਕੇਗਾ। ਸੜਕਾਂ, ਪੁਲਾਂ ਅਤੇ ਨਿਕਾਸੀ ਪ੍ਰਣਾਲੀ ਨੂੰ ਮਜ਼ਬੂਤ ਕੀਤਾ ਜਾ ਸਕੇਗਾ। ਇਹ ਸਵਾਲ ਵੀ ਮਹੱਤਵਪੂਰਨ ਹੈ ਕਿ ਕੀ ਕੇਂਦਰ ਸਰਕਾਰ ਇਹ ਵੱਡੀ ਮੰਗ ਮੰਨਣ ਲਈ ਤਿਆਰ ਹੋਵੇਗੀ? ਪਿਛਲੇ ਕਈ ਸਾਲਾਂ ਤੋਂ ਰਾਜਾਂ ਦੀਆਂ ਐਸੀ ਮੰਗਾਂ ਤੇ ਕੇਂਦਰ ਸਖਤ ਰੁਖ ਰੱਖਦਾ ਆਇਆ ਹੈ, ਪਰ ਪੰਜਾਬ ਦੀ ਹਾਲਤ ਨੂੰ ਦੇਖਦੇ ਹੋਏ ਸੰਭਾਵਨਾ ਹੈ ਕਿ ਕੁਝ ਨਾ ਕੁਝ ਰਾਹਤ ਜ਼ਰੂਰ ਦਿੱਤੀ ਜਾਵੇਗੀ। ਸਾਰੀਆਂ ਨਜ਼ਰਾਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਇਸ ਮੁਲਾਕਾਤ ਤੇ ਟਿਕੀਆਂ ਹੋਈਆਂ ਨੇ। ਕੀ ਪੰਜਾਬ ਨੂੰ 20,000 ਕਰੋੜ ਦਾ ਖਾਸ ਪੈਕੇਜ ਮਿਲੇਗਾ? ਕੀ ਐਸਡੀਆਰਐਫ ਦੇ ਨਿਯਮਾਂ ਵਿੱਚ ਛੋਟ ਮਿਲੇਗੀ? ਇਹ ਸਵਾਲਾਂ ਦੇ ਜਵਾਬ ਆਉਣ ਵਾਲੇ ਦਿਨਾਂ ਵਿੱਚ ਸਾਫ਼ ਹੋਣਗੇ। ਫਿਲਹਾਲ ਪੰਜਾਬ ਦੇ ਲੋਕ ਉਮੀਦ ਕਰ ਰਹੇ ਨੇ ਕਿ ਇਹ ਮੁਲਾਕਾਤ ਸਿਰਫ ਇੱਕ ਰਸਮੀ ਕਾਰਵਾਈ ਨਹੀਂ, ਸਗੋਂ ਰਾਜ ਲਈ ਹਕੀਕਤੀ ਮਦਦ ਦਾ ਦਰਵਾਜ਼ਾ ਖੋਲ੍ਹੇਗੀ।